ਕਈ ਵਾਰੀ ਇਹ ਵੀ ਹੁੰਦਾ ਵੀ ਬੇਟਾ ਘਰੇ ਬਿਮਾਰ ਪਿਆ ਹੁੰਦਾ, ਪਰ ਤੁਹਾਨੂੰ ਸ਼ੋਅ ਤੇ ਜਾਣਾ ਪੈਂਦਾ
ਪੜ੍ਹ ਰੋਜ਼ ਜਾਂਦੀ, ਕੱਲ੍ਹ ਵੀ ਗਈ ਹਾਂ, ਰੋਜ਼ ਮੇਕਅਪ ਕਰਦੀ ਹਾਂ, ਲੋਕਾਂ ਨੂੰ ਹਸਾਉਂਦੀ ਹਾਂ ਰੋਜ਼।
ਔਰ ਉਹ ਪਿੱਛੇ ਬਿਮਾਰ ਪਿਆ ਹੁੰਦਾ, ਔਰ ਤੁਹਾਡੇ ਅੰਦਰ ਇਹ ਪਤਾ ਹੈ ਤੁਹਾਨੂੰ ਕਿ ਉਹ ਪੁੱਤ ਬਿਮਾਰ ਪਿਆ, ਲੇਕਿਨ
ਫਿਰ ਗੱਡੀ 'ਚ ਬੈਠਣ ਸਾਰ ਫੋਨ ਦੀ ਬੈਲ ਤੋਂ ਵੀ ਡਰਦੀ ਹਾਂ, ਤਾਂ ਪਤਾ ਫੋਨ ਫਰੋਲਦੀ ਹਾਂ ਵੀ ਕੋਈ ਮਾੜਾ ਮੈਸੇਜ ਵੀ ਸਭ ਠੀਕ ਤਾਂ, ਕੋਈ ਮਾੜਾ ਮੈਸੇਜ ਤਾਂ ਨਹੀਂ ਆਇਆ ਪਿਆ।
ਇਹ ਸਭ ਠੀਕ ਤਾਂ ਹੈ ਨਾ?
ਫਿਰ ਮੇਰਾ ਬ੍ਰਦਰ, ਡਾਕਟਰ ਨੇ ਇਹ ਕਿਹਾ ਹੋਇਆ, ਜਿਉਂ ਜੇ ਤਾਂ 10 ਸਾਲ ਕੱਢ ਜੇ, ਨਾ ਜਿਉਂ ਤਾਂ 10 ਸੈਕਿੰਡ ਨਾ ਕੱਢੇ। ਜਦੋਂ ਰਾਤ ਨੂੰ ਬੈਲ ਵੱਜਦੀ ਹੈ ਨਾ ਵੀਰ ਜੀ, ਲੋਕਾਂ ਨੂੰ ਕੀ ਪਤਾ, ਜਿਹੜੇ ਇਆਂ ਜੇ ਗੰਦੀਆਂ ਸੜੀਆਂ ਗੱਲਾਂ ਕਰਦੇ ਆ ਨਾ, ਉਹਨਾਂ ਨੂੰ ਕੀ ਪਤਾ jaswinderbrar ਕੀ ਲਈ ਫਿਰਦੀ ਹੈ। ਜਦੋਂ ਰਾਤ ਨੂੰ ਬੈਲ ਵੱਜਦੀ ਹੈ, ਮੈਂ ਸਭ ਤੋਂ ਪਹਿਲਾਂ ਆਪਦੇ ਹਸਬੈਂਡ ਦੀ ਕੂਹਣੀ ਫੜਦੀ ਹਾਂ, ਕਿਹਦਾ ਫੋਨ ਹੈ ਜੀ, ਸਾਰਾ ਕੁਝ ਠੀਕ ਹੈ। ਘੱਟ ਤੋਂ ਘੱਟ 10 ਵਾਰ ਮੈਂ ਆਪਦੇ ਬ੍ਰਦਰ ਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਆਈ ਹਾਂ। ਤੇ ਮੈਂ ਆਪਦੀ ਭਾਬੀ ਵੱਲ ਦੇਖਦੀ ਹੁੰਦੀ ਹਾਂ, ਮੈਂ ਕਹਿੰਦੀ ਹੁੰਦੀ ਹਾਂ, ਅਰਦਾਸ ਕਰਿਆ ਕਰ। ਕਈ ਵਾਰ ਮੈਂ ਇੰਨੀ ਵਹਿਮਣ ਹੋ ਜਾਂਦੀ ਵੀ ਜੇ ਮੈਂ ਕਹਿੰਦੀ ਹੁੰਦੀ ਨਾ, ਵਾਲ ਡਾਈ ਕਰਕੇ ਰੱਖਿਆ ਕਰ, ਲਾਲ ਚੂੜੀ ਪਾ ਕੇ ਰੱਖਿਆ ਕਰ।
ਵਾਹਿਗੁਰੂ।
ਸਾਡੇ ਸੰਧੂਰ ਬਹੁਤ ਘੱਟ ਪਾਉਂਦੇ, ਮੈਂ ਇੰਨੀ ਵਹਿਮਣ ਹੋ ਗਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਸੰਧੂਰ ਲੰਮਾ ਸਾਰਾ ਸੰਧੂਰ ਭਰ ਕੇ ਰੱਖਿਆ ਕਰ। ਲੋਕ ਕਹਿੰਦੇ ਆ ਵੀ ਜਿੰਨਾ ਲੰਮਾ ਸੰਧੂਰ ਭਰੇਂਗੀ ਉਨੀ ਪਤੀ ਦੀ ਉਮਰ ਲੰਬੀ।